ਸਟੇਜ ਸੈਕਟਰੀ ਸਾਹਿਬ ਮੇਰੇ ਪਿਛੋਕੜ ਦੇ ਬਾਰੇ ਤੁਹਾਡੇ ਨਾਲ ਸਾਂਝ ਪਾ ਰਹੇ ਸੀ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਦੇ ਮਹਾਵਾਕ ਅਨੁਸਾਰ ਉਹ ਸਾਰੀ ਰੀਲ, ਉਹ ਸਾਰਾ ਇਤਿਹਾਸ ਮੇਰੀਆਂ ਅੱਖਾਂ ਦੇ ਅੱਗੋਂ ਘੁੰਮ ਗਿਆ ਤੇ ਮੈਨੂੰ ਯਾਦ ਆ ਗਿਆ ਉਹ ਸਮਾਂ ਜਦੋਂ ਉੱਨੀ ਸੌ ਸੱਤਰਵਿਆਂ ਦੇ ਵਿੱਚ ਮੌਕੇ ਦੀ ਪ੍ਰਧਾਨ ਮੰਤਰੀ ਨੇ ਦੇਸ਼ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਔਰ ਕੁਝ ਪੰਥ ਵਿਰੋਧੀ ਤਾਕਤਾਂ ਨੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦਾ ਤਹੱਈਆ ਕਰ ਲਿਆ। ਉਸ ਸਮੇਂ ਤੇ ਨਾ ਅਪੀਲ, ਨਾ ਵਕੀਲ, ਨਾ ਦਲੀਲ, ਕਿਉਂਕਿ ਇੰਨੀ ਸਖਤ ਐਮਰਜੈਂਸੀ ਲਾਈ ਗਈ ਕਿ ਕੋਈ ਵੀ ਉੱਚੀ ਨਾਰਾ ਮਾਰਨਾ ਤਾਂ ਦੂਰ, ਕਿਤੇ ਵੀ ਕੋਈ ਪੰਜ ਵਿਅਕਤੀ ਇਕੱਠੇ ਹੋ ਕੇ ਗੱਲ ਨਹੀਂ ਸੀ ਕਰ ਸਕਦੇ, ਕੋਈ ਹੱਕਾਂ ਦੀ ਗੱਲ ਨਹੀਂ ਸੀ ਕਰ ਸਕਦਾ, ਕੋਈ ਆਪਣੇ ਦਰਦ ਵਲੇਵੇਂ ਨਹੀਂ ਸੀ ਪਹੁੰਚਾ ਸਕਦਾ, ਕੋਈ ਪ੍ਰੈਸ ਮੀਡੀਆ ਹਰ ਤਰੀਕੇ ਦੇ ਨਾਲ ਬੈਨ ਕੀਤਾ ਗਿਆ। ਉਸ ਸਮੇਂ ਜਦੋਂ ਸਮੁੱਚੀ ਅਕਾਲੀ ਲੀਡਰਸ਼ਿਪ ਮੌਕੇ ਦੀ ਪ੍ਰਧਾਨ ਮੰਤਰੀ ਵੱਲੋਂ ਆਈਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇਲ੍ਹਾਂ ਵਿੱਚ ਬੰਦ ਕਰ ਦਿੱਤੀ ਗਈ, ਤਾਂ ਇੱਕ ਤਰ੍ਹਾਂ ਦੇ ਨਾਲ ਪੰਥ ਦੀ ਰਾਜਨੀਤਿਕ ਲੀਡਰਸ਼ਿਪ ਅਲੋਪ ਹੋ ਗਈ। ਤਾਂ ਉਸ ਸਮੇਂ ਮੇਰੇ ਮਹਾਨ ਮਹਾਪੁਰਸ਼ ਦਾਦਾ ਜੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਹੱਥ ਵਿੱਚ ਦਮਦਮੀ ਟਕਸਾਲ ਦੀ ਵਾਗਡੋਰ ਸੀ। ਇੱਕ ਸ਼ਖਸੀਅਤ ਜੋ ਸਿੱਖ ਸਫਾਂ ਦੇ ਵਿੱਚ ਚੰਗਾ ਸਤਿਕਾਰ ਰੱਖਦੀ ਸੀ, ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਜੀ ਕੋਲ ਆਏ, ਕਹਿਣ ਲੱਗੇ, ਸੰਤ ਜੀ, ਸਮੁੱਚੀ ਅਕਾਲੀ ਲੀਡਰਸ਼ਿਪ ਜੇਲ੍ਹਾਂ ਵਿੱਚ ਬੰਦ ਹੈ, ਕੋਈ ਹਾਂ ਦਾ ਨਾਰਾ ਨਹੀਂ ਮਾਰ ਰਿਹਾ, ਨਾ ਅਪੀਲ, ਨਾ ਵਕੀਲ, ਨਾ ਦਲੀਲ, ਨਾ ਕੋਈ ਪ੍ਰੈਸ ਮੀਡੀਆ ਕੰਮ ਕਰ ਰਿਹਾ। ਇਸ ਸਮੇਂ ਪੰਥ ਦੀ ਜ਼ਿੰਮੇਵਾਰੀ ਸੰਤਾਂ ਦੇ ਮੋਢਿਆਂ ਤੇ ਆ ਪਈ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਕਹਿਣ ਲੱਗੇ, ਭਾਈ ਜੇ ਸੰਤਾਂ ਦੇ ਮੋਢਿਆਂ ਤੇ ਆ ਪਈ ਹੈ ਤਾਂ ਸੰਤ ਪਾਰ ਵੀ ਲਾ ਦੇਣਗੇ। ਤੁਸੀਂ ਸੁਣਿਆ ਪੜ੍ਹਿਆ ਹੋਣਾ, ਐਮਰਜੈਂਸੀ ਦੇ ਵਿੱਚ ਜਿੱਥੇ ਪੰਜ ਵਿਅਕਤੀ ਇਕੱਠੇ ਨਹੀਂ ਸੀ ਹੋ ਸਕਦੇ, ਕੋਈ ਮੀਡੀਆ ਨਹੀਂ ਸੀ ਉਸ ਸਮੇਂ ਤੇ, ਕੋਈ ਸੰਚਾਰ ਦਾ ਸਾਧਨ ਨਹੀਂ ਸੀ ਇੰਨਾ ਜ਼ਿਆਦਾ ਵਿਕਸਿਤ ਹੋਇਆ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖੀ ਸਿਧਾਂਤਾਂ ਦੇ ਨਾਂ ਹੇਠ ਕੌਮ ਨੂੰ ਇੱਕ ਮਾਲਾ ਵਿੱਚ ਪਰੋਣ ਲਈ, ਚੜ੍ਹਦੀ ਕਲਾ ਦੇ ਵਿੱਚ ਲਿਆਉਣ ਲਈ, ਅੰਦਰ ਸੁੱਤੀ ਹੋਈ ਚਿਣ ਜਗਾ ਚਿਣ ਜਗਾਉਣ ਲਈ ਨਾਰਾ ਦਿੱਤਾ। ਤੇ ਜਿੱਥੇ ਪੰਜ ਸਿੱਖ ਨਹੀਂ ਸੀ ਇਕੱਠੇ ਹੋ ਸਕਦੇ, ਪੰਜਾਬ ਦੇ ਕੋਨੇ-ਕੋਨੇ ਤੋਂ ਅਨੇਕਾਂ, ਇੱਕ ਨਹੀਂ ਸੈਂਤੀ ਨਗਰ ਕੀਰਤਨ ਕੱਢ ਕੇ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ ਦਾ ਹੋਕਾ ਦਿੱਤਾ ਔਰ ਪੰਥ ਦਰਦੀਆਂ ਦੇ ਦਿਲਾਂ ਦੇ ਵਿੱਚ ਕੌਮ ਦੀ ਸੁੱਤੀ ਹੋਈ ਅਣਖ ਜਗਾਈ। ਇੱਥੇ ਹੀ ਬਸ ਨਹੀਂ, ਛੱਤੀ ਨਗਰ ਕੀਰਤਨ ਜਦੋਂ ਮਹਾਂਪੁਰਸ਼ਾਂ ਨੇ ਕੱਢੇ, ਐਸੀ ਧੱਜੀਆਂ ਉਡਾ ਦਿੱਤੀਆਂ ਐਮਰਜੈਂਸੀ ਦੀਆਂ ਕਿ ਮੌਕੇ ਦੀ ਪ੍ਰਧਾਨ ਮੰਤਰੀ ਨੂੰ ਐਮਰਜੈਂਸੀ ਹਟਾਉਣੀ ਪਈ। ਅਕਾਲੀ ਲੀਡਰਸ਼ਿਪ ਰਿਹਾ ਹੋਈ ਤੇ ਪੰਥ ਦੀ ਵਾਗਡੋਰ ਮੁੜ ਕੇ ਸੰਭਾਲੀ ਗਈ। ਇੱਥੇ ਹੀ ਬਸ ਨਹੀਂ, ਸੈਂਤੀਵਾਂ ਨਗਰ ਕੀਰਤਨ ਮਹਾਪੁਰਸ਼ਾਂ ਨੇ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਸਮਰਪਿਤ, ਉਸ ਸਮੇਂ ਸ਼ਤਾਬਦੀ ਸੀ ਤਿੰਨ ਸੌ ਸਾਲਾ, ਜੋ ਮਹਾਪੁਰਸ਼ਾਂ ਨੇ ਸੈਂਤੀਵਾਂ ਨਗਰ ਕੀਰਤਨ ਮਹਾਨ ਭਾਰੀ ਪੰਜਾਬ ਦੀ ਧਰਤੀ ਤੋਂ ਦਿੱਲੀ ਵੱਲ ਕੂਚ ਕੀਤਾ। ਚਾਂਦਨੀ ਚੌਂਕ ਦੇ ਵਿੱਚ ਮੁੱਖ ਪ੍ਰਬੰਧ ਕੀਤੇ ਜਾਣੇ ਸਨ, ਉੱਥੇ ਸਮਾਪਤੀ ਕਰਨੀ ਸੀ। ਉਸ ਸਮੇਂ ਲੱਖਾਂ ਦਾ ਇਕੱਠ ਦੇਖ ਕੇ ਰਾਮਲੀਲਾ ਗਰਾਊਂਡ ਵਿੱਚ ਐਲਾਨ ਕੀਤਾ ਗਿਆ ਦਿੱਲੀ ਦੇ ਹੁਕਮਰਾਨਾਂ ਵੱਲੋਂ ਕਿ ਪੰਜਾਬ ਤੋਂ ਜੋ ਸਿੱਖਾਂ ਦੀ ਵਹੀਰ ਆ ਰਹੀ ਹੈ, ਉਸ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਆਪਣੀ ਸਟੇਜ ਲਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਤੁਸੀਂ ਇਤਿਹਾਸ ਫਰੋਲ ਕੇ ਵੇਖ ਲਓ, ਤੁਸੀਂ ਪੁਰਾਣੀਆਂ ਕਿਤਾਬਾਂ ਫਰੋਲ ਕੇ ਦੇਖ ਲਓ ਕਿ ਉਸ ਸਟੇਜ ਦੇ ਉੱਤੋਂ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਮੌਕੇ ਦੀ ਪ੍ਰਧਾਨ ਮੰਤਰੀ ਨੂੰ ਅੱਖ ਵਿੱਚ ਅੱਖ ਪਾ ਕੇ ਲਲਕਾਰਿਆ ਔਰ ਕਿਹਾ ਸੀ ਇੰਦਰਾ ਗਾਂਧੀ ਨੂੰ ਕਿ ਤੁਸੀਂ ਅੱਜ ਕਹਿਣ ਆਏ ਹੋ ਕਿ ਇਹ ਤਖਤ ਜੋ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਿਰ ਝੁਕਾਉਂਦਾ ਹੈ। ਬੀਬੀ, ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣਾ ਸੀਸ ਭੇਟ ਨਾ ਕਰਦੇ ਤਾਂ ਤੁਸੀਂ ਵੀ ਅੱਜ ਇੱਥੇ ਹੁਕਮਰਾਨ ਬਣ ਕੇ ਨਹੀਂ ਬੁਰਕੇ ਦੇ ਵਿੱਚ ਆਉਣਾ ਸੀ। ਤੁਹਾਡੇ ਸਰੀਰ ਦੇ ਉੱਤੇ ਜਿਤਨੇ ਰੋਮ ਹਨ, ਤੁਸੀਂ ਉਤਨੇ ਵਾਰ ਸਿਰ ਕੱਟ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿਓ ਤਾਂ ਵੀ ਕੌਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲੀਦਾਨ ਦਾ ਜੋ ਹੈ ਉਹ ਪੂਰਾ ਨਹੀਂ ਕਰ ਸਕਦੀ। ਐਸੀ ਜੁਰਤ, ਇਤਨੀ ਹਿੰਮਤ ਇਹ ਬਖਸ਼ੀ ਸੀ ਉਹਨਾਂ ਮਰਜੀਵਣਿਆਂ ਨੂੰ, ਕਲਗੀਧਰ ਦੇ ਸਪੁੱਤਾਂ ਨੂੰ, ਜਿਨ੍ਹਾਂ ਦੇ ਦਿਲ ਦੇ ਵਿੱਚ ਪੰਥ ਦਰਦ ਤੇ ਪੰਥ ਦਾ ਕੌਮ ਸੀ। ਸੋ ਇੱਥੇ ਹੀ ਬਸ ਨਹੀਂ, ਮੈਂ ਦੇਖ ਰਹੀ ਸੀ ਕਿ ਜਿੰਨੀ ਸੰਗਤ ਬੈਠੀ ਹੈ, ਇਹਨਾਂ ਨੇ ਹੱਥਾਂ ਵਿੱਚ ਤਖਤੀਆਂ ਫੜੀਆਂ ਹੋਈਆਂ ਸਨ, ਲਿਖਿਆ ਦੇਗ ਤੇਗ ਫਤਿਹ ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬਿਲਕੁਲ ਦਰੁਸਤ ਲਿਖਿਆ। ਭਾਗਾਂ ਵਾਲਾ ਸਮਾਂ ਹੁੰਦਾ ਹੈ ਜਦੋਂ ਕਿਤੇ ਕੌਮ ਇਕੱਠੀ ਹੋ ਕੇ ਆਪਣੀ ਤਰਾਸਦੀ ਵੱਲ ਝਾਤੀ ਮਾਰਦੀ ਹੈ, ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਪਛਤਾਵਾ ਕਰਕੇ ਇਕੱਠੀ ਹੋ ਕੇ ਬੈਠਦੀ ਹੈ। ਗੁਰੂ ਸਾਹਿਬ ਦਾ ਫਰਮਾਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਅੱਜ ਲੋੜ ਹੈ ਸਾਨੂੰ ਆਪਣੇ ਅਕੀਦੇ ਦੇ ਨਾਲ ਜੁੜਨ ਦੀ, ਅੱਜ ਲੋੜ ਹੈ ਸਾਨੂੰ ਅੰਦਰਲੀ ਚਿਣਗ ਜਗਾਉਣ ਦੀ। ਬਹੁਤ ਲਾਲਚ ਦਿੱਤੇ ਗਏ ਸਨ, ਸਿਧਾਂਤਾਂ ਤੋਂ ਫੇਰਨ ਦਾ ਯਤਨ ਕੀਤਾ ਗਿਆ ਸੀ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਦੀ ਉਮਰ ਸੱਤ ਤੇ ਨੌਂ ਸਾਲ ਦੇ ਵਿਚਕਾਰ ਸੀ। ਬੜੇ ਡਰਾਵੇ ਵੀ ਦਿੱਤੇ ਗਏ, ਬਹੁਤ ਲਾਲਚ ਵੀ ਦਿੱਤੇ ਗਏ ਕਿ ਸਿਧਾਂਤਾਂ ਤੋਂ ਮੂੰਹ ਫੇਰ ਜਾਓ, ਤੁਹਾਨੂੰ ਜੀਵਨ ਦਾਨ ਬਖਸ਼ਿਆ ਜਾਊਗਾ, ਤੁਹਾਨੂੰ ਮਹਿਲ ਮਾੜੀਆਂ ਬਖਸ਼ੀਆਂ ਜਾਣਗੀਆਂ, ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ। ਪਰ ਜੇ ਉਹਨਾਂ ਸੂਰਮੇ ਛੋਟੇ ਛੋਟੇ ਬਾਬਿਆਂ ਦੇ ਨਸਾਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਖੂਨ, ਕਲਗੀਆਂ ਵਾਲੇ ਪੰਥ ਪ੍ਰਸਤ ਪੰਥ ਦੇ ਬਾਨੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਖੂਨ ਸੀ। ਉਹਨਾਂ ਨੇ ਨੀਹਾਂ ਵਿੱਚ ਚਿਣਨਾ ਪਸੰਦ ਕਰ ਲਿਆ, ਪਰ ਆਪਣੇ ਸਿਧਾਂਤਾਂ ਦੇ ਨਾਲ ਸਮਝੌਤਾ ਨਹੀਂ ਕਰਨਾ।
ਬੋਲੇ ਸੋ ਨਿਹਾਲ।
ਖਾਲਸਾ ਪੰਥ ਜੀਓ, ਅੱਜ ਦਾ ਸਮਾਂ ਦੂਸ਼ਣਬਾਜ਼ੀ ਦਾ ਸਮਾਂ ਨਹੀਂ। ਇਹ ਲੜਾਈ ਸਾਡੀ ਕੋਈ ਨਿੱਜ ਦੀ ਲੜਾਈ ਨਹੀਂ। ਤਰਾਸਦੀ ਇਹ ਹੈ ਕਿ ਅਸੀਂ ਭਾਗਾਂ ਵਿੱਚ ਵੰਡ ਗਏ ਹਾਂ। ਹੁਣ ਉਹ ਸਮਾਂ ਆ ਗਿਆ ਕਿ ਅਸੀਂ ਸਹੀ ਰਸਤੇ ਦੀ ਪਛਾਣ ਕਰੀਏ, ਸਿਧਾਂਤਾਂ ਨਾਲ ਜੁੜੀਏ। ਕੌਮ ਦੁਬਿਧਾ ਦੇ ਵਿੱਚ ਪਿਸ ਰਹੀ ਹੈ ਦੋ ਪੁੜਾਂ ਦੇ ਵਿਚਕਾਰ, ਤੇ ਮਾਫੀ ਚਾਹੁੰਦੀ ਹਾਂ, ਖਿਮਾ ਮੰਗਦੀ ਹਾਂ ਤੁਹਾਡੇ ਤੋਂ ਕਿ ਜਦੋਂ ਦੋ ਪੁੜਾਂ ਦੇ ਵਿਚਕਾਰ ਜਿਹੜਾ ਦਾਣਾ ਪਿਸ ਜਾਵੇ, ਉਹ ਫਿਰ ਆਟਾ ਬਣ ਜਾਂਦਾ, ਮਲਿਆ ਜਾਂਦਾ। ਕੇਵਲ ਉਹੀ ਦਾਣਾ ਬਚਦਾ ਚੱਕੀ ਦੇ ਵਿਚਕਾਰ ਜਿਹੜਾ ਧੁਰੇ ਦੇ ਨਾਲ ਜੁੜਿਆ ਰਹੇ। ਸਾਡਾ ਧੁਰਾ ਗੁਰੂ ਗ੍ਰੰਥ, ਸਾਡਾ ਧੁਰਾ ਗੁਰੂ ਪੰਥ ਤੇ ਸਾਡਾ ਧੁਰਾ ਸ੍ਰੀ ਅਕਾਲ ਤਖਤ ਸਾਹਿਬ। ਜਿਹੜਾ ਵਿਅਕਤੀ ਅਜੋਕੇ ਸਮੇਂ ਦੇ ਵਿੱਚ, ਜਿਹੜਾ ਪੰਥ ਦਰਦੀ, ਜਿਹੜਾ ਵੀ ਇਨਸਾਨ, ਜਿਹੜਾ ਵੀ ਸਿੱਖ ਗੁਰੂ ਨਾਨਕ ਨਾਮ ਲੇਵਾ, ਦੁਨੀਆ ਦੇ ਵਿੱਚ ਜਿਹੜਾ ਵੀ ਸਿੱਖ ਆਪਣੇ ਧੁਰੇ ਦੇ ਨਾਲ ਜੁੜਿਆ ਰਹੇਗਾ, ਸ੍ਰੀ ਅਕਾਲ ਤਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜਿਆ ਰਹੇਗਾ, ਉਹੀ ਬਚੇਗਾ, ਨਹੀਂ ਤਾਂ ਫਿਰ ਆਟਾ ਹੋਣਾ ਤਾਂ ਤੈਅ ਹੀ ਹੈ। ਸੋ ਮੈਂ ਬਹੁਤਾ ਲੰਬਾ ਚੌੜਾ ਨਹੀਂ ਜਾਣਾ। ਇੱਕ ਹੂਕ ਸੀ ਮਨ ਦੇ ਵਿੱਚ, ਇੱਕ ਦਰਦ ਆਇਆ ਸੀ, ਕਿਉਂਕਿ ਅਸੀਂ ਬਹੁਤ ਕੁਝ ਗਵਾ ਬੈਠੇ, ਬੜਾ ਅਸੀਂ ਨੁਕਸਾਨ ਕਰਾ ਲਿਆ, ਹੁਣ ਸਾਡੇ ਕੋਲ ਗਵਾਉਣ ਨੂੰ ਕੁਝ ਬਚਿਆ ਨਹੀਂ। ਅੱਜ ਦੀ ਲੜਾਈ ਟੈਂਕਾਂ ਤੋਪਾਂ ਦੀ ਲੜਾਈ ਨਹੀਂ ਹੈ, ਅੱਜ ਦੀ ਲੜਾਈ ਸਿਧਾਂਤਾਂ ਦੀ ਲੜਾਈ ਹੈ। ਸਾਨੂੰ ਆਪਸੀ ਦੂਸ਼ਣਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕੋ ਨਿਸ਼ਾਨੇ ਦੀ, ਇੱਕੋ ਹੁਕਮਨਾਮੇ ਦੀ, ਇੱਕੋ ਸਿਧਾਂਤ ਦੀ ਗੱਲ ਕਰਕੇ ਉਸੇ ਸਿਧਾਂਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਨਹੀਂ ਤਾਂ ਦੁਬਿਧਾ ਵਿੱਚ ਫਸੇ ਹੋਏ ਜੋ ਆਪ ਵੀ ਪਿਸ ਜਾਵਾਂਗੇ ਤੇ ਜਵਾਬ ਨਹੀਂ ਦੇ ਪਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਕਿ ਅਸੀਂ ਤੁਹਾਡੀ ਬਾਂਹ ਕਿਹੜੀ ਰਾਜਨੀਤਿਕ ਪਾਰਟੀ ਨੂੰ ਫੜਾ ਕੇ ਗਏ ਸੀ, ਕਿਹੜੇ ਲੀਡਰ ਕਿਸ ਤਰ੍ਹਾਂ ਦੇ ਅਸੀਂ ਪੈਦਾ ਕੀਤੇ। ਇਹ ਇਤਿਹਾਸ ਜਦੋਂ ਲਿਖਿਆ ਜਾਏਗਾ, ਸਾਧ ਸੰਗਤ ਜੀਓ, ਤੁਹਾਡਾ ਮਾਰਿਆ ਹੋਇਆ ਹਾਂ ਦਾ ਨਾਰਾ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਏਗਾ। ਸੋ ਮੈਂ ਬਹੁਤੀਆਂ ਜੋ ਲੰਬੀ, ਕਿਉਂਕਿ ਮੇਰੇ ਸਤਿਕਾਰਯੋਗ ਦੂਸਰੇ ਕਮੇਟੀ ਮੈਂਬਰ ਸਾਹਿਬਾਨ ਨੇ ਵੀ ਬੋਲਣਾ ਹੈ, ਮੈਂ ਇਹੀ ਆਸ ਤੇ ਉਮੀਦ ਕਰਦੀ ਹਾਂ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਜੋ ਅੰਦਰ ਪੰਥਕ ਦਰਦ ਸਾਡੇ ਅੰਦਰ ਭਰਿਆ ਪਿਆ, ਉਹ ਚਿਣਗ ਨੂੰ ਜਗਾਈਏ, ਇੱਕ ਪੰਥ ਪ੍ਰਸਤ ਲੀਡਰਸ਼ਿਪ ਪੈਦਾ ਕਰੀਏ, ਆਪਣੀਆਂ ਜੋ ਸਿਧਾਂਤਾਂ ਨੂੰ, ਆਪਣੀਆਂ ਸੰਪਰਦਾਵਾਂ ਨੂੰ ਨਿੰਦਿਆ ਕਰਨੀ ਬੰਦ ਕਰਕੇ ਉਹਨਾਂ ਨੂੰ ਤਕੜੇ ਕਰੀਏ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਸਾਡਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਸਾਡਾ। ਬੜੀਆਂ ਕੁਰਬਾਨੀਆਂ ਨਾਲ ਅਸੀਂ ਲਿਆ। ਕੋਈ ਵਿਅਕਤੀ ਮਾਤਰ ਵਿੱਚ ਮਾੜਾ ਹੋ ਸਕਦਾ, ਪਰ ਸੰਸਥਾਵਾਂ ਕਦੇ ਮਾੜੀਆਂ ਨਹੀਂ ਹੁੰਦੀਆਂ। ਨਿੰਦਾ ਤੋਂ ਉੱਪਰ ਉੱਠ ਕੇ ਵੱਡੀ ਗੱਲ ਕਰੀਏ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮੀਰੀ ਪੀਰੀ ਦੇ ਸਿਧਾਂਤ ਨਾਲ ਜੁੜੀਏ, ਵੱਡੀ ਛਤਰੀ ਥੱਲੇ ਇਕੱਤਰ ਹੋਈਏ।